ਗੁਰੂ ਸਵਾਰਿਓ, ਦਸਤਾਰਾਂ ਵਾਲਿਆਂ ਦਾ ਕਿਰਦਾਰ ਕਿੰਨਾ ਉੱਚਾ ਹੈ, ਗੱਲ ਜ਼ਰੂਰ ਕਹਿ ਦਿਆਂ। ਸੰਨ ਉੱਨੀ ਸੌ ਇਕਹੱਤਰ ਦੀ ਘਟਨਾ ਜਦੋਂ ਬੰਗਲਾਦੇਸ਼ ਬਣਿਆ। ਬੰਗਲਾਦੇਸ਼ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਸੀ ਜਨਰਲ ਸੁਬੇਗ ਸਿੰਘ ਜੀ ਹੋਰਾਂ ਦਾ। ਹਾਲਾਂਕਿ ਉਹਨਾਂ ਨੂੰ ਮਾਨ ਸਨਮਾਨ ਦੇਣ ਦੀ ਥਾਂ ਤੇ ਉਹਨਾਂ ਦੀ ਰਿਟਾਇਰਮੈਂਟ ਤੋਂ ਸਿਰਫ ਇੱਕ ਦਿਨ ਪਹਿਲਾਂ ਕਰਪਸ਼ਨ ਦਾ ਝੂਠਾ ਦੋਸ਼ ਉਹਨਾਂ ਦੇ ਸਿਰ ਮੜ੍ਹ ਦਿੱਤਾ ਗਿਆ। ਇਹ ਗੱਲ ਵੱਖਰੀ ਹੈ ਕਿ ਬਾਅਦ ਦੇ ਵਿੱਚ ਉਹ ਬਰੀ ਵੀ ਹੋ ਗਏ। ਉਹ ਬਾਅਦ ਦੇ ਵਿੱਚ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲੇ ਇੱਥੇ, ਜੋ ਉਹਨਾਂ ਨੇ ਮੋਰਚਾ ਸੰਭਾਲਿਆ, ਤੁਸੀਂ ਜਾਣਦੇ ਹੋ। ਬੰਗਲਾਦੇਸ਼ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਸੀ ਜਨਰਲ ਸੁਬੇਗ ਸਿੰਘ ਜੀ ਦਾ ਤੇ ਉਹਨਾਂ ਦੇ ਨਾਲ ਜਨਰਲ ਜਗਜੀਤ ਸਿੰਘ ਅਰੋੜਾ। ਪਿਆਰਿਓ, ਜਦੋਂ ਵਿਰੋਧੀ ਫੌਜੀਆਂ ਦੇ ਹਥਿਆਰ ਸੁਟਵਾ ਕੇ ਉਹਨਾਂ ਨੂੰ ਆਪਣੇ ਅਧੀਨ ਕਰ ਲਿਆ, ਤਾਂ ਉਹ ਦੂਜੇ ਦੇਸ਼ ਦੇ ਫੌਜੀਆਂ ਦੇ ਮੋਰਚਿਆਂ ਦੇ ਵਿੱਚੋਂ ਨਗਨ ਲੜਕੀਆਂ ਮਿਲੀਆਂ। ਮੇਰੀਆਂ ਭੈਣਾਂ ਮਾਵਾਂ ਇੱਥੇ ਬੈਠੀਆਂ, ਬਜ਼ੁਰਗ ਬਾਪੂ ਵੀ ਬੈਠੇ, ਧਿਆਨ ਨਾਲ ਇਸ ਗੱਲ ਨੂੰ ਸਮਝ। ਜਿਹੜੇ ਦੂਜੇ ਮੁਲਕ ਦੇ ਫੌਜੀ ਹੈ ਨਾ, ਉਹਨਾਂ ਦੇ ਮੋਰਚਿਆਂ ਚੋਂ ਬਿਲਕੁਲ ਨਗਨ ਲੜਕੀਆਂ ਮਿਲੀਆਂ, ਜਿਨ੍ਹਾਂ ਨੂੰ ਖਰੋਚ ਖਰੋਚ ਕੇ ਖਾਧਾ ਪਿਆ ਸੀ, ਸਰੀਰ ਉਹਨਾਂ ਦਾ ਦੱਸਦਾ ਸੀ। ਉਹ ਭੱਜੀਆਂ ਭੱਜੀਆਂ ਰੋਂਦੀਆਂ ਰੋਂਦੀਆਂ ਅੱਖਾਂ ਚੋਂ ਹੰਝੂ ਸੁੱਟਦੀਆਂ ਜਨਰਲ ਜਗਜੀਤ ਸਿੰਘ ਅਰੋੜੇ ਕੋਲ ਆਈਆਂ। ਆ ਕੇ ਚੀਕਣ ਲੱਗੀਆਂ, ਸਾਨੂੰ ਬਚਾ ਲਵੋ, ਸਾਨੂੰ ਬਚਾ ਲਵੋ। ਜਨਰਲ ਜਗਜੀਤ ਸਿੰਘ ਅਰੋੜਾ ਕਹਿੰਦਾ ਹੈ ਕਿ ਮੈਂ ਤੁਹਾਡਾ ਦੁਸ਼ਮਣ ਆ, ਦੂਜੇ ਦੇਸ਼ ਵਿੱਚੋਂ ਆਇਆ। ਜੇ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ, ਤੁਸੀਂ ਆਪਣੇ ਆ ਫੌਜੀਆਂ ਨੂੰ, ਭਾਵੇਂ ਸਾਡੇ ਅਧੀਨ ਹੈ, ਪਰ ਇਹਨਾਂ ਨੂੰ ਕਹੋ ਆਪਣੇ ਦੇਸ਼ ਦੇ ਬੰਦਿਆਂ ਨੂੰ। ਉਹ ਬੱਚੀਆਂ ਕਹਿੰਦੀਆਂ, ਸਾਨੂੰ ਸਾਡਿਆਂ ਤੋਂ ਹੀ ਤਾਂ ਬਚਾਉਣਾ, ਸਾਨੂੰ ਖਤਰਾ ਹੀ ਸਾਡਿਆਂ ਤੋਂ ਹੈ। ਕਹਿਣ ਲੱਗੇ, ਸਾਡਿਆਂ ਤੋਂ ਖਤਰਾ ਕਿਵੇਂ? ਉਹਨਾਂ ਨੌਜਵਾਨ ਬੱਚੀਆਂ ਨੇ ਰੋ ਰੋ ਕੇ ਦੱਸਿਆ ਕਿ ਇਹ ਫੌਜੀਆਂ ਨੇ ਆਪਣੇ ਮੋਰਚਿਆਂ ਵਿੱਚ ਸਾਡੀ ਇਕੱਲੀ ਪੱਤ ਲੁੱਟ ਕੇ ਨਹੀਂ ਸਾਰਿਆ, ਬਲਕਿ ਸਾਨੂੰ ਖਰੋਚ ਖਰੋਚ ਕੇ ਖਾ ਗਏ। ਇਹ ਤਾਂ ਖਾ ਗਏ ਨੇ ਸਾਨੂੰ, ਖਰੋਚ ਖਰੋਚ ਕੇ ਖਾ ਗਏ। ਸਾਨੂੰ ਨਹੀਂ ਪਤਾ ਤੁਸੀਂ ਦੁਸ਼ਮਣ ਹੋ ਜਾਂ ਆਪਣੇ ਹੋ, ਕਿਹੜੇ ਮੁਲਕ ਦੇ ਹੋ, ਪਰ ਸਾਨੂੰ ਤੁਹਾਡੇ ਸਿਰ ਤੇ ਸਜਾਈ ਹੋਈ ਦਸਤਾਰ ਦਿਖਦੀ ਹੈ। ਸਾਨੂੰ ਇੱਕ ਗੱਲ ਦਾ ਪੱਕਾ ਪਤਾ ਹੈ, ਇਹ ਪੱਗਾਂ ਵਾਲੇ ਹਮੇਸ਼ਾ ਧੀਆਂ ਭੈਣਾਂ ਦੀਆਂ ਪੱਤਾਂ ਬਚਾਉਂਦੇ ਰਹੇ ਐ, ਕਦੇ ਕਿਸੇ ਦੀ ਪੱਤ ਰੋਲਦੇ ਨਹੀਂ। ਇਸ ਲਈ ਅਸੀਂ ਤੁਹਾਨੂੰ ਕਹਿ ਰਹੇ ਹਾਂ, ਸਾਨੂੰ ਸਾਡਿਆਂ ਤੋਂ ਬਚਾ ਲਓ। ਜਦੋਂ ਇਹਨਾਂ ਬੱਚੀਆਂ ਤੋਂ ਰੋਂਦੀਆਂ ਤੋਂ ਇਹ ਸ਼ਬਦ ਜਨਰਲ ਜਗਜੀਤ ਸਿੰਘ ਅਰੋੜਾ ਨੇ ਸੁਣੇ, ਪਿਆਰਿਓ, ਉਹਦੇ ਨੇਤਰਾਂ 'ਚ ਵੀ ਪਾਣੀ ਭਰਿਆ ਆ ਕਿ ਜਿਹੜੀ ਦਸਤਾਰ ਨੂੰ ਮੈਂ ਪੰਜ ਸੱਤ ਮੀਟਰ ਦਾ ਕੱਪੜਾ ਹੀ ਸਮਝਦਾ ਰਿਹਾ, ਇਹ ਦਸਤਾਰ ਮੇਰੇ ਸਤਿਗੁਰੂ ਦੀ ਏਡੀ ਵੱਡੀ ਬਖਸ਼ਿਸ਼ ਹੈ। ਉਹਨੇ ਅੰਦਰੋਂ ਅੰਦਰੀ ਨਮਸਕਾਰ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਔਰ ਇਹਨਾਂ ਬੱਚੀਆਂ ਦੇ ਸਿਰ ਤੇ ਹੱਥ ਧਰਿਆ ਕਿ ਜੇ ਤੁਹਾਨੂੰ ਗੁਰੂ ਦੀ ਦਸਤਾਰ ਤੇ ਇੰਨਾ ਕੁ ਮਾਣ ਹੈ ਤਾਂ ਤੁਹਾਡੀ ਹਵਾ ਵੱਲ ਵੀ ਕਿਸੇ ਨੂੰ ਝਾਕਣ ਨਹੀਂ ਦੇਵਾਂਗੇ। ਇਹ ਦਸਤਾਰਾਂ ਵਾਲਿਆਂ ਦਾ ਕਿਰਦਾਰ ਹੈ। ਇਸ ਲਈ ਮੈਂ ਬੇਨਤੀ ਕਰਦਾ, ਮੇਰੇ ਨੌਜਵਾਨ ਭਰਾਵੋ, ਮੇਰੀਓ ਭੈਣੋ, ਆਪਾਂ ਦਿਨ ਮਨਾ ਰਹੇ ਹਾਂ ਉਸ ਮਹਾਂਪੁਰਸ਼ ਦਾ ਜਿਹੜਾ ਆਪਣਾ ਸਿਰ ਵੀ ਹਥੇਲੀ ਤੇ ਧਰ ਲੈਂਦਾ। ਤੇ ਇੱਕ ਪ੍ਰਣ ਤਾਂ ਕਰੀਏ ਕਿ ਅਸੀਂ ਜਿਹੜੀ ਦਸਤਾਰ ਆਪਣੇ ਸਿਰ ਤੇ ਸਜਾਉਣੀ ਹੈ, ਜਿਹੜੀਆਂ ਚੁੰਨੀਆਂ ਆਪਣੇ ਸਿਰਾਂ ਤੇ ਸਜਾਉਣੀਆਂ ਨੇ, ਇਹਦਾ ਇਹਦੀ ਇੱਜ਼ਤ ਕਿੱਡੀ ਵੱਡੀ ਹੈ, ਇਹਦੀ ਮਰਿਆਦਾ ਕਿੱਡੀ ਵੱਡੀ ਹੈ। ਇਸ ਅਹਿਸਾਸ ਨਾਲ ਵਿਚਰੀਏ ਕਿ ਦਸਤਾਰਾਂ ਵਾਲੇ ਕਦੇ ਕਿਸੇ ਧੀ ਭੈਣ ਵੱਲ ਬੁਰੀ ਨਿਗਾਹ ਵੱਲ ਨਹੀਂ ਵੇਖ ਸਕਦੇ। ਦਸਤਾਰਾਂ ਵਾਲੇ ਕੋਈ ਵੀ ਦੁਨੀਆ ਦਾ ਪੁੱਠਾ ਕੰਮ ਨਸ਼ੇ ਵਿਸ਼ਿਆਂ ਵਾਲਾ ਨਹੀਂ ਕਰ ਸਕਦੇ। ਦਸਤਾਰਾਂ ਵਾਲੇ ਪਖੰਡੀਆਂ ਦੇ ਨਹੀਂ ਜਾ ਸਕਦੇ। ਦਸਤਾਰ ਤੇ ਚੁੰਨੀ ਸਿਰਫ ਇੱਕੋ ਝੁਕਦੀ ਹੈ, ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ। ਇਹ ਗੱਲਾਂ ਆਪਾਂ ਸਮਝੀਏ ਅੱਜ। ਸਤਿਗੁਰ ਰਹਿਮਤ ਕਰਨ ਕਿ ਅਸੀਂ ਗੁਰੂ ਆਸ਼ੇ ਅਨੁਸਾਰ ਸਾਰੀ ਜ਼ਿੰਦਗੀ ਜਿਉਂ ਸਕੀਏ, ਗੁਰਬਾਣੀ ਨਾਲ ਜੁੜੀਏ, ਅੰਮ੍ਰਿਤ ਛਕੀਏ, ਦੰਭੀਆਂ ਪਖੰਡੀਆਂ ਦਾ ਖਹਿੜਾ ਛੱਡੀਏ।